ਪਿੰਡਾਂ ਵਾਲੇ ਆ, ਮੈਂ ਖਾਸ ਕਰਕੇ ਮਾਲਵੇ ਨੂੰ ਬਿਲੋਂਗ ਕਰਦਾ ਤੇ ਉਧਰ ਤਾਂ ਇਹ ਧਾਰਨਾ ਕਿ ਕੈਂਸਰ ਦਾ ਨਾਮ ਵੀ ਨਹੀਂ ਲਿਆ ਜਾਂਦਾ। ਜਦੋਂ ਰੱਬ ਨਾ ਕਰੇ ਕਿਸੇ ਦੇ ਘਰੇ ਇਸ ਤਰ੍ਹਾਂ ਦੀ ਕੋਈ ਬਿਮਾਰੀ ਆਉਂਦੀ ਆ, ਤਾਂ ਉਹ ਇੱਥੋਂ ਸ਼ੁਰੂ ਕਰਦੇ ਆ ਕਿ ਹੁਣ ਤਾਂ ਦੂਜਾ ਹੋ ਗਿਆ।
ਕਿਉਂਕਿ ਹੁਣ ਕੈਂਸਰ ਤੋਂ ਆਪਾਂ ਡਰਨਾ ਨਹੀਂ, ਉਹ ਤੋਂ ਲੜਨਾ ਹੈ। ਅਸੀਂ ਇਹ ਸੁਸਾਇਟੀ ਨੂੰ ਕੈਂਸਰ ਫ੍ਰੀ ਸੁਸਾਇਟੀ ਬਣਾਉਣਾ ਹੈ।
ਜੀ।
ਉਹ ਕਿਸ ਤਰ੍ਹਾਂ? ਜਦ ਤੱਕ ਤੁਹਾਡੀ ਸਪੋਰਟ ਨਹੀਂ ਹੋਏਗੀ, ਤੁਹਾਡਾ ਡਰ ਨਹੀਂ ਨਿਕਲੇਗਾ, ਅਸੀਂ ਇਸ ਤੋਂ ਲੜ ਨਹੀਂ ਸਕਦੇ। ਸੋ ਕੈਂਸਰ ਪੰਜਾਬ ਦੇ ਵਿੱਚ ਵੱਧ ਰਿਹਾ ਹੈ, ਡੈਫੀਨਿਟਲੀ, ਬਿਲਕੁਲ ਵੱਧ ਰਿਹਾ। ਅਸੀਂ ਆਪ ਦੇਖ ਰਹੇ ਹਾਂ, ਵੀਹ ਸਾਲ ਦੇ ਵਿੱਚ ਮੈਂ ਦੇਖਿਆ ਪੰਜਾਬ 'ਚ ਕੈਂਸਰ ਬਹੁਤ ਵੱਧ ਗਿਆ।
ਪਰ ਜਦੋਂ ਦੇ ਕੈਮੀਕਲ ਨਸ਼ੇ ਵਧੇ ਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹਦੀ ਦਰ ਵਧੀ ਆ।
ਬਿਲਕੁਲ, ਕੈਮੀਕਲ ਨਸ਼ਾ ਬਹੁਤ ਜ਼ਿਆਦਾ ਡੇਂਜਰਸ ਹੈ, ਕਿਉਂਕਿ ਉਹ ਤਾਂ ਬਾਡੀ ਨੂੰ ਬਿਲਕੁਲ ਹੀ ਹਾਰਮ, ਨੁਕਸਾਨ ਪਹੁੰਚਾਉਂਦਾ ਹੈ। ਉਹ ਉਹਦੇ ਕਰਕੇ ਤਕਲੀਫ ਜ਼ਿਆਦਾ ਹੁੰਦੀ ਹੈ। ਉਹ ਤੋਂ ਸਾਨੂੰ ਬਚਣਾ ਚਾਹੀਦਾ ਹੈ। ਤੁਸੀਂ ਲੁਧਿਆਣਾ ਦੇ ਦੇਖੋ, ਸਾਊਥ ਸਿਟੀ ਰੋਡ ਦੇਖੋ ਜਾ ਕੇ, ਉੱਥੇ ਸਾਰੇ ਇੰਨੇ ਸਾਰੇ ਰੈਸਟੋਰੈਂਟ ਖੁੱਲੇ, they are always ਭਰੇ ਹੁੰਦੇ ਆ। ਕੀ ਹੈ ਉੱਥੇ? ਸਭ ਕੁਝ ਜੰਕ ਫੂਡ ਹੈ। ਸੋ ਆਹ ਚੀਜ਼ਾਂ ਸਾਨੂੰ ਕੈਂਸਰ ਦੀ ਤਰਫ ਲੈ ਕੇ ਜਾ ਰਹੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਔਨ ਪੁਆਇੰਟ, ਮੈਂ ਹਰਜਿੰਦਰ ਸਿੱਧੂ। ਜਦੋਂ ਕੈਂਸਰ ਦਾ ਨਾਮ ਲੈਂਦੇ ਆ ਤਾਂ ਸਾਡੀ ਰੂਹ ਕੰਬ ਜਾਂਦੀ ਹੈ, ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਆ। ਆਪਣੇ ਆਪ ਦੇ ਵਿੱਚ ਨਾਮ ਇਹ ਇੰਨਾ ਭਿਆਨਕ ਹੈ, ਇੰਨਾ ਡਰਾਵਣਾ ਤੇ ਸਾਨੂੰ ਝੰਜੋੜ ਕੇ ਰੱਖ ਜਾਂਦਾ ਹੈ। ਰੱਬ ਨਾ ਕਰੇ ਕਿਸੇ ਦੇ ਘਰ ਦੇ ਵਿੱਚ ਕੋਈ ਇਸ ਬਿਮਾਰੀ ਨਾਲ ਸੰਬੰਧਿਤ ਕੋਈ ਮਰੀਜ਼ ਹੋਵੇ, ਤਾਂ ਅਕਸਰ ਅਸੀਂ ਕਹਿੰਦਿਆਂ ਸੁਣਦੇ ਆ ਕਿ ਉਸ ਤੋਂ ਬਾਅਦ ਤਾਂ ਫਿਰ ਲੋਕਾਂ ਦੇ ਕਿੱਲਿਆਂ ਦੇ ਕਿੱਲੇ ਵਿਕ ਜਾਂਦੇ ਆ ਤੇ ਕਈ ਵਾਰੀ ਮਰੀਜ਼ ਵੀ ਨਹੀਂ ਬਚਦਾ। ਤਾਂ ਬਹੁਤ ਸਾਰੀਆਂ ਧਾਰਨਾਵਾਂ ਨੇ, ਬਹੁਤ ਸਾਰੇ ਕਾਰਨ ਨੇ, ਪੰਜਾਬ ਦੇ ਆਪਣੇ ਫੈਕਟ ਨੇ, ਪੰਜਾਬ ਤੋਂ ਬਾਹਰ ਦੇ ਵੱਖਰੇ ਕਾਰਨ ਨੇ, ਪਰ ਅਸੀਂ ਪੰਜਾਬ ਨਾਲ ਸੰਬੰਧਿਤ ਹੀ ਗੱਲ ਕਰਾਂਗੇ ਕਿਉਂਕਿ ਅਸੀਂ ਪੰਜਾਬੀ ਹਾਂ ਤੇ ਜ਼ਿਆਦਾਤਰ ਜਦੋਂ ਇਹ ਕੈਂਸਰ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਦਾ ਨਾਮ ਹੀ ਜ਼ਿਆਦਾ ਜ਼ੁਬਾਨ ਤੇ ਆ ਜਾਂਦਾ ਹੈ। ਸੋ ਪੰਜਾਬ ਦੇ ਸੰਦਰਭ 'ਚ ਗੱਲ ਕਰਨੀ ਬਣਦੀ ਆ। ਡਾਕਟਰ ਸੰਧਿਆ ਸੂਦ ਐਸੋਸੀਏਟ ਡਾਇਰੈਕਟਰ ਨੇ D M C hospital Ludhiana ਦੇ ਵਿੱਚ ਕੈਂਸਰ ਕੇਅਰ ਸੈਂਟਰ ਦੇ, ਤੇ ਅੱਜ ਉਹ ਵਿਸ਼ੇਸ਼ ਤੌਰ ਤੇ ਕੈਂਸਰ ਤੇ ਹੀ ਸਾਡੇ ਨਾਲ ਗੱਲ ਕਰਨਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਬਿਲਕੁਲ ਜੀ, thank you.
ਅਸੀਂ ਪਿੰਡਾਂ ਵਾਲੇ ਆ, ਮੈਂ ਖਾਸ ਕਰਕੇ ਮਾਲਵੇ ਨੂੰ ਬਿਲੋਂਗ ਕਰਦਾ ਤੇ ਉਧਰ ਤਾਂ ਇਹ ਧਾਰਨਾ ਕਿ ਕੈਂਸਰ ਦਾ ਨਾਮ ਵੀ ਨਹੀਂ ਲਿਆ ਜਾਂਦਾ। ਜਦੋਂ ਰੱਬ ਨਾ ਕਰੇ ਕਿਸੇ ਦੇ ਘਰੇ ਇਸ ਤਰ੍ਹਾਂ ਦੀ ਕੋਈ ਬਿਮਾਰੀ ਆਉਂਦੀ ਆ ਤਾਂ ਉਹ ਇੱਥੋਂ ਸ਼ੁਰੂ ਕਰਦੇ ਆ ਕਿ ਹੁਣ ਤਾਂ ਦੂਜਾ ਹੋ ਗਿਆ, ਇੰਨਾ ਡਰਦੇ ਆ। ਤੇ ਕੈਂਸਰ ਤਾਂ ਬਹੁਤ ਵੱਡੀ ਬਿਮਾਰੀ ਆ। ਪੰਜਾਬ ਦੇ ਸੰਦਰਭ 'ਚ ਮੈਂ ਗੱਲ ਸ਼ੁਰੂ ਕਰਨਾ ਚਾਹਾਂਗਾ ਕਿ ਕੈਂਸਰ ਕਿੰਨੇ ਤਰ੍ਹਾਂ ਦਾ ਤੇ ਕੈਂਸਰ ਹੁੰਦਾ ਕਿੱਦਾਂ?
ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਕੈਂਸਰ ਦੇ ਨਾਮ ਤੋਂ ਲੋਕ ਇੱਕਦਮ ਡਰ ਕੇ ਪਿੱਛੇ ਹਟ ਜਾਂਦੇ ਆ। ਇਸੇ ਕਰਕੇ ਅਸੀਂ ਇਹ ਅਵੇਅਰਨੈਸ ਪ੍ਰੋਗਰਾਮ ਸ਼ੁਰੂ ਕੀਤੇ ਤਾਂ ਕਿ ਸਭ ਤੋਂ ਪਹਿਲਾਂ ਤਾਂ ਉਹ ਡਰ ਕੱਢੀਏ ਲੋਕਾਂ ਦੇ ਵਿੱਚੋਂ ਵੀ ਹੈਗਾ ਕੈਂਸਰ ਵਾਧੇ ਤੇ ਹੀ ਹੈ, ਪੰਜਾਬ ਦੇ ਵਿੱਚ ਵੀ ਵੱਧ ਰਿਹਾ ਕੈਂਸਰ, ਗਲੇ ਦਾ, ਮੂੰਹ ਦਾ ਕੈਂਸਰ, ਫੇਫੜਿਆਂ ਦਾ ਕੈਂਸਰ। ਪਰ ਅਸੀਂ ਇਹ ਤੋਂ ਡਰਨਾ ਨਹੀਂ ਹੈ। ਇਹ ਤੋਂ ਇਹ ਨਹੀਂ ਕਹਿਣਾ ਇਹ ਦੂਜਾ ਹੋ ਗਿਆ ਜਾਂ ਨਾਂ ਨਹੀਂ ਲੈਣਾ ਇਹਦਾ, ਜਾਂ ਪੇਸ਼ੈਂਟ ਨੂੰ ਕਹਿਣਾ ਵੀ ਤੁਸੀਂ ਪਰਾਂ ਹੋ ਜਾਓ। ਇਹ ਚੀਜ਼ਾਂ, ਇਹ ਧਾਰਨਾ ਅਸੀਂ ਮੁਕਾਉਣੀਆਂ ਪੇਸ਼ੈਂਟਸ ਦੇ, ਲੋਕਾਂ ਦੇ ਅੰਦਰੋਂ।
ਕਿਉਂਕਿ ਹੁਣ ਕੈਂਸਰ ਤੋਂ ਆਪਾਂ ਡਰਨਾ ਨਹੀਂ, ਉਹ ਤੋਂ ਲੜਨਾ ਹੈ।
ਹੂੰ।
ਅਸੀਂ ਇਹ ਸੁਸਾਇਟੀ ਨੂੰ ਕੈਂਸਰ ਫ੍ਰੀ ਸੁਸਾਇਟੀ ਬਣਾਉਣਾ ਹੈ।
ਜੀ।
ਉਹ ਕਿਸ ਤਰ੍ਹਾਂ? ਜਦ ਤੱਕ ਤੁਹਾਡੀ ਸਪੋਰਟ ਨਹੀਂ ਹੋਏਗੀ, ਤੁਹਾਡਾ ਡਰ ਨਹੀਂ ਨਿਕਲੇਗਾ, ਅਸੀਂ ਇਸ ਤੋਂ ਲੜ ਨਹੀਂ ਸਕਦੇ। ਸੋ ਕੈਂਸਰ ਪੰਜਾਬ ਦੇ ਵਿੱਚ ਵੱਧ ਰਿਹਾ ਹੈ, ਡੈਫੀਨੇਟਲੀ ਬਿਲਕੁਲ ਵੱਧ ਰਿਹਾ। ਅਸੀਂ ਆਪ ਦੇਖ ਰਹੇ ਹਾਂ, ਵੀਹ ਸਾਲ ਦੇ ਵਿੱਚ ਮੈਂ ਦੇਖਿਆ ਪੰਜਾਬ 'ਚ ਕੈਂਸਰ ਬਹੁਤ ਵੱਧ ਗਿਆ, ਗਲੇ ਦਾ ਕੈਂਸਰ ਬਹੁਤ ਵੱਧ ਗਿਆ।
ਹੂੰ।
ਉਹ ਕਿਉਂ ਹੈ? ਕੁਝ ਚੀਜ਼ਾਂ ਸਾਡੇ ਆਪਣੇ ਕਾਰਨ ਕਰਕੇ ਹੈ। ਅਸੀਂ ਐਡਿਕਸ਼ਨ, ਇਹੋ ਜਿਹੀ ਚੀਜ਼ਾਂ ਅਸੀਂ ਲੈਂਦੇ ਹਾਂ, ਤੰਬਾਕੂ ਹੋ ਗਿਆ ਜਾਂ ਨਸ਼ੇ ਦੀਆਂ ਚੀਜ਼ਾਂ, ਸ਼ਰਾਬ, ਸਿਗਰਟ, ਜਿਹਨੂੰ ਅਸੀਂ ਬੰਦ ਹੀ ਨਹੀਂ ਕਰ ਸਕਦੇ। ਔਰ ਸਾਨੂੰ ਕਾਰਨ ਕੀ ਹੈ?
ਹੂੰ।
ਹੁਣ ਅਸੀਂ ਸਟ੍ਰੈਸ 'ਚ ਹਾਂ, ਹੁਣ ਅਸੀਂ ਇਹ ਪ੍ਰੋਬਲਮ ਹੈ, ਤਾਂ ਅਸੀਂ ਇਹ ਇਹ ਤੋਂ ਚੀਜ਼ਾਂ ਤੋਂ ਅਸੀਂ ਅਗਰ ਬਚ ਜਾਈਏ ਤਾਂ ਅਸੀਂ ਇਹ ਤੋਂ ਬਚ ਸਕਦੇ ਹਾਂ, ਠੀਕ ਹੈ। ਔਰ ਇਸੇ ਕਰਕੇ ਹੈ ਕਿ ਕੈਂਸਰ ਇੰਨੀ ਵਾਧੇ ਵਿੱਚ ਹੈ ਪੰਜਾਬ ਦੇ ਵਿੱਚ। ਨਸ਼ਾ ਜਿਹੜਾ ਹੈ ਉਹ ਬਹੁਤ ਵੱਡਾ ਕਾਰਨ ਬਣ ਚੁੱਕਾ ਹੈ ਕੈਂਸਰ ਦੇ ਵਾਧੇ ਵਿੱਚ।
ਹੂੰ। ਜੀ।
ਇਹ ਤੋਂ ਸਾਨੂੰ ਬਚਣਾ ਚਾਹੀਦਾ ਹੈ।
ਕਿਸੇ ਵੇਲੇ ਤੁਸੀਂ ਨਸ਼ੇ ਦਾ ਨਸ਼ੇ ਦਾ ਜ਼ਿਕਰ ਕੀਤਾ, ਕਿਸੇ ਵੇਲੇ ਜ਼ਿਆਦਾਤਰ ਘਰਾਂ ਦੇ ਵਿੱਚ ਦੇਸ਼ੀ ਸ਼ਰਾਬ ਹੁੰਦੀ ਸੀ, ਦੇਸੀ ਜੋ ਘਰਾਂ 'ਚ ਕੱਢੀ ਜਾਂਦੀ ਸੀ, ਜਾਂ ਉਸ ਤੋਂ ਬਾਅਦ ਠੇਕੇ ਦੀ ਸ਼ਰਾਬ, ਤੇ ਜਾਂ ਫਿਰ ਉਸ ਤੋਂ ਬਾਅਦ ਭੁੱਕੀ ਤੇ ਅਫੀਮ, ਦੋ ਤਿੰਨ ਮੋਟੇ ਜਿਹੇ ਰਵਾਇਤੀ ਨਸ਼ੇ ਸਨ।
ਯੈਸ, ਬਿਲਕੁਲ
ਪਰ ਜਦੋਂ ਦੇ ਕੈਮੀਕਲ ਨਸ਼ੇ ਵਧੇ ਆ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹਦੀ ਦਰ ਵਧੀ ਆ।
ਬਿਲਕੁਲ ਬਿਲਕੁਲ, ਕੈਮੀਕਲ ਨਸ਼ਾ ਬਹੁਤ ਜ਼ਿਆਦਾ ਡੇਂਜਰਸ ਹੈ, ਕਿਉਂਕਿ ਉਹ ਤਾਂ ਬਾਡੀ ਨੂੰ ਬਿਲਕੁਲ ਹੀ ਹਾਰਮ, ਨੁਕਸਾਨ ਪਹੁੰਚਾਉਂਦਾ, ਉਹ ਉਹਦੇ ਕਰਕੇ ਤਕਲੀਫ ਜ਼ਿਆਦਾ ਹੁੰਦੀ ਹੈ, ਉਹ ਤੋਂ ਸਾਨੂੰ ਬਚਣਾ ਚਾਹੀਦਾ।
ਹੂੰ।
ਦੂਜੀ ਗੱਲ, ਜਿਹੜਾ ਪਾਣੀ ਦੇ ਵਿੱਚ ਜਿਹੜੇ ਅਸੀਂ ਕੈਮੀਕਲਸ ਪਾ ਰਹੇ ਹਾਂ, ਭਾਵੇਂ ਉਹ ਇੰਡਸਟਰੀਜ਼ ਦਾ ਵੇਸਟ ਹੈਗਾ ਜਾਂ ਜੋ ਵੀ ਹੈ, ਉਸ ਤੋਂ ਵੀ ਸਾਨੂੰ ਪ੍ਰੀਕਾਸ਼ਨਸ ਲੈਣੀ ਚਾਹੀਦੀ ਹੈ।
ਹੂੰ।
ਜੋ ਅਸੀਂ ਪੈਸਟੀਸਾਈਡ ਯੂਜ਼ ਕਰ ਰਹੇ ਹਾਂ, ਨਸ਼ ਮਤਲਬ ਉਹ ਦਵਾਈਆਂ, ਛਿੜਕਾਓ, ਹਰ ਸਬਜ਼ੀ, ਹਰ ਫਰੂਟ ਤੁਸੀਂ ਕੰਪੇਅਰ ਕਰੋ, ਜੋ ਪਹਿਲੇ ਸਵਾਦ ਹੁੰਦਾ ਸੀ ਸਬਜ਼ੀ ਦਾ ਔਰ ਹੁਣ ਸਵਾਦ ਹੈ, ਕਾਫੀ ਡਿਫਰੈਂਸ ਹੈ।
ਹੂੰ ਹੂੰ। ਹੂੰ।
ਕਿਉਂ? ਕਿਉਂਕਿ ਉਹਦੇ ਉੱਤੇ ਛਿੜਕਾਓ ਹੁੰਦਾ ਹੈ। ਇਹ ਵੀ ਇੱਕ ਕਾਰਨ ਹੈ ਕੈਂਸਰ ਦਾ। ਸੋ ਇਸ ਤੋਂ ਵੀ ਸਾਨੂੰ ਬਚ ਕੇ ਰਹਿਣਾ ਚਾਹੀਦਾ।
ਹੂੰ। ਮੈਂ ਕਿਉਂਕਿ ਪੰਜਾਬ ਦੇ ਅੰਕੜਿਆਂ ਵੱਲ ਆਉਂਦਾ ਸੀ, ਆਪਾਂ ਕੈਂਸਰ ਤਾਂ ਮੇਰੇ ਖਿਆਲ 'ਚ ਕੋਈ ਵੀ ਸਟੇਟ ਨਹੀਂ ਬਚੀ ਹੋਣੀ ਜਿੱਥੇ ਕੈਂਸਰ ਨਾ ਹੋਵੇ, ਪਰ ਜਦੋਂ ਆਪਾਂ ਕੈਂਸਰ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦਾ ਨਾਮ ਪਹਿਲਾਂ ਆ ਜਾਂਦਾ, ਤੇ ਜਦੋਂ ਪੰਜਾਬ ਦਾ ਨਾਮ ਆਉਂਦਾ ਤਾਂ ਇੱਥੇ ਦੋ ਤਿੰਨ ਵੱਡੇ ਕਾਰਨ ਬਣਦੇ ਆ।
ਬਿਲਕੁਲ ਬਿਲਕੁਲ, ਹਰ ਸਟੇਟ।
ਨਸ਼ਿਆਂ ਦਾ ਤੁਸੀਂ ਜ਼ਿਕਰ ਕੀਤਾ, ਫਿਰ ਪੈਸਟੀਸਾਈਡ ਦਾ ਜ਼ਿਕਰ ਕੀਤਾ, ਪਾਣੀ ਵੀ ਨੋ ਡਾਊਟ ਸਾਡੇ ਦਰਿਆਵਾਂ ਦੇ, ਨਹਿਰਾਂ ਦੇ ਉਹ ਨਹੀਂ ਰਹੇ ਹੈਗੇ, ਗਰਾਊਂਡ ਵਾਟਰ ਸਾਡਾ ਬਿਲਕੁਲ ਉਹ ਨਸ਼ਟ ਹੋ ਗਿਆ, ਪੀਣ ਯੋਗ ਨਹੀਂ ਹੈ।
ਬਿਲਕੁਲ ਨਸ਼ਟ ਹੋ ਚੁੱਕੇ, ਬਿਲਕੁਲ।
ਤਾਂ ਮੈਂ ਕਹਿਣ ਤੋਂ ਭਾਵ ਇਹ ਹੈ ਵੀ ਪੰਜਾਬ ਜੇ ਆਪਾਂ ਮੋਟੀ ਜਿਹੀ ਅੰਕੜਿਆਂ ਦੀ ਗੱਲ ਕਰੀਏ ਤਾਂ ਕਿੱਥੇ ਜੇ ਖੜਾ?
ਜੋ ਪੰਜਾਬ ਪਹਿਲੇ ਸੀ, ਤੁਸੀਂ ਸੋਚ ਸਕਦੇ ਹੋ, ਸਭ ਤੋਂ ਵਧੀਆ ਸਟੇਟ ਮੰਨਿਆ ਜਾਂਦਾ ਸੀ, ਚਾਹੇ ਉਹ ਖਾਣ ਪੀਣ ਵਾਸਤੇ, ਹਰਿਆਲੀ ਵਾਸਤੇ, ਜਾਂ ਫਿਰ ਜੋ ਵੀ ਕਹਿ ਲਓ, ਬੱਚਿਆਂ ਨੂੰ ਇੱਕ ਜਿਸ ਤਰ੍ਹਾਂ ਕਹਿੰਦੇ ਨਾ ਪਰਵਰਿਸ਼ ਜਾਂ ਹਾਂ ਤੰਦਰੁਸਤ ਜੀਵਨ, ਹੈਲਦੀ ਲਾਈਫ ਸਟਾਈਲ ਪੰਜਾਬ 'ਚ ਹੁੰਦੀ ਸੀ, ਸਭ ਖਤਮ ਹੋ ਗਈ।
ਜੀ। ਹੂੰ। ਜੀ। ਇੱਕ ਤੰਦਰੁਸਤ ਜੀਵਨ ਜਿਉਣ ਲਈ। ਹੂੰ। ਬਿਲਕੁਲ।
ਲਾਈਫ ਸਟਾਈਲ ਜਿਹੜੀ ਹੁੰਦੀ ਹੈ ਸਭ ਤੋਂ ਵੱਡਾ, ਅੱਜ ਕੈਂਸਰ ਨੂੰ ਆਪਾਂ ਇੱਕ ਲਾਈਫ ਸਟਾਈਲ ਡਿਜ਼ੀਜ਼ ਕਹਿੰਦੇ ਹਾਂ।
ਹੂੰ।
ਜਿੱਦਾਂ ਆਪਣੇ ਆਪ ਲਾਈਫ ਦੀਆਂ ਆਦਤਾਂ ਅਸੀਂ ਵਿਗਾੜਦੇ ਜਾ ਰਹੇ ਹਾਂ, ਨੇਚਰ ਤੋਂ ਪਰਾਂ ਜਾ ਰਹੇ ਹਾਂ, ਕੈਂਸਰ ਦਾ ਬੜਾਵਾ ਵੱਧ ਰਿਹਾ।
ਅਸੀਂ ਕੁਝ ਕੁਝ ਤੁਸੀਂ ਦੇਖ ਲਓ, ਹੁਣ ਕਿੱਥੇ ਰਹਿ ਗਏ ਉਹ ਲੋਕ ਜਿਹੜੇ ਖੇਤਾਂ 'ਚ ਕੰਮ ਕਰਦੇ ਸੀ? ਬਹੁਤ ਘੱਟ ਲੋਕ।
ਹੂੰ
ਜਾਂ ਜਿਹੜੇ ਤਾਜ਼ਾ ਖਾਣਾ, ਘਰ ਦਾ ਖਾਣਾ ਖਾਂਦੇ ਸੀ, ਬਹੁਤ ਘੱਟ ਮਾਤਰਾ ਰਹਿ ਗਈ।
ਹੂੰ
ਬਾਹਰ ਦਾ ਖਾਣਾ ਨਹੀਂ ਖਾਂਦੇ ਸੀ, ਬਹੁਤ ਘੱਟ ਲੋਕ ਹੈ।
ਹੂੰ
ਸ਼ਰਾਬ ਮੇਲਸ ਕੀ ਫੀਮੇਲਸ ਵੀ ਪੀਂਦੀਆਂ ਅੱਜ ਕੱਲ੍ਹ, ਸਮੋਕਿੰਗ ਵੀ ਕਰਦੇ ਆ, ਸਾਰਾ ਕੁਝ।
ਹੂੰ ਹੂੰ
ਸੋ ਇਸ ਜਿੱਦਾਂ ਆਪਾਂ ਲਾਈਫ ਸਟਾਈਲ, ਪੰਜਾਬ ਪਿੱਛੇ ਨਹੀਂ ਰਿਹਾ, ਸਾਰੇ ਲਾਈਫ ਸਟਾਈਲ ਅਸੀਂ ਅਡੈਪਟ ਕਰ ਲਿਆ।
ਹੂੰ
ਤੁਸੀਂ ਲੁਧਿਆਣਾ ਦੇ ਦੇਖੋ, ਸਾਊਥ ਸਿਟੀ ਰੋਡ ਦੇਖੋ ਜਾ ਕੇ, ਉੱਥੇ ਸਾਰੇ ਇੰਨੇ ਸਾਰੇ ਰੈਸਟੋਰੈਂਟ ਖੁੱਲ੍ਹੇ, they are always ਭਰੇ ਹੁੰਦੇ ਆ।
ਹੂੰ ਹੂੰ
ਕੀ ਹੈ ਉੱਥੇ? ਸਭ ਕੁਝ ਜੰਕ ਫੂਡ ਹੈ।
ਹੂੰ
ਸੋ ਆਹ ਚੀਜ਼ਾਂ ਸਾਨੂੰ ਕੈਂਸਰ ਦੀ ਤਰਫ ਲੈ ਕੇ ਜਾ ਰਹੀਆਂ। ਆਪਾਂ ਆਪਣੀ ਲਾਈਫ ਸਟਾਈਲ ਥੋੜ੍ਹਾ ਚੇਂਜ ਕਰ ਲਈਏ, ਥੋੜ੍ਹਾ ਨੇਚਰ ਵੱਲ ਨੂੰ ਚਲੇ ਜਾਈਏ, ਅਸੀਂ ਕਾਫੀ ਕੁਝ ਇੰਪਰੂਵ ਕਰ ਸਕਦੇ ਹਾਂ।
ਜਿੱਦਾਂ ਅਸੀਂ ਪਿੰਡਾਂ ਦੇ ਰਹਿਣ ਵਾਲੇ ਹਾਂ, ਸਾਡੀ ਸ਼ੁਰੂਆਤ ਮੈਂ ਬਚਪਨ ਤੋਂ ਦੇਖਿਆ, ਮਾਤਾ ਜੀ ਕਹਿ ਦਿੰਦੇ ਵੀ ਚਾਹ ਨਹੀਂ ਪੀਣੀ ਹੈ, ਲੱਸੀ ਤੋਂ ਸ਼ੁਰੂ ਕਰੋ, ਦਹੀਂ ਖਾਣੀ, ਉਸ ਤੋਂ ਬਾਅਦ ਫਿਰ ਦੇਸੀ ਰੋਟੀ।
ਸ਼ੁਰੂ ਕਰੋ, ਹਾਂ ਬਿਲਕੁਲ।
ਮਤਲਬ ਕਿ ਮੇਰਾ ਹਾਲੇ ਵੀ ਉਹ ਟੇਸਟ ਟਿਕਿਆ ਹੋਇਆ ਵੀ ਮੈਂ ਬਾਜਰੇ ਦੀ ਰੋਟੀ ਖਾ ਲੈਂਦਾ ਗਾ, ਮੱਕੀ ਦੀ ਰੋਟੀ ਖਾਂਦੇ ਹਾਂ, ਕਣਕ ਬਹੁਤ ਘੱਟ ਖਾਂਦੇ ਹਾਂ। ਪਰ ਜਿਵੇਂ ਜਿਵੇਂ ਅਸੀਂ ਸਾਡੀ ਜਨਰੇਸ਼ਨ ਜੋ ਹੈ ਫਾਸਟ ਫੂਡ ਵੱਲ ਵਧੀ, ਚਾਈਨੀਜ਼ ਫੂਡ ਵੱਲ ਵਧੀ ਆ, ਔਰ ਫੂਡ ਦਾ ਵੀ ਕੋਈ ਟਾਈਮ ਨਹੀਂ ਰਿਹਾ।
ਬਿਲਕੁਲ ਡੇਂਜਰਸ ਹੈ।
ਅਸੀਂ ਕਈ ਵਾਰੀ ਡਿਨਰ ਰਾਤ ਨੂੰ ਬਾਰਾਂ ਵਜੇ ਵੀ ਕਰ ਰਹੇ ਹਾਂ, ਬ੍ਰੇਕਫਾਸਟ ਦੁਪਹਿਰੇ ਦਸ ਗਿਆਰਾਂ ਵਜੇ ਵੀ ਕਰ ਰਹੇ ਹਾਂਗੇ, ਕੋਈ ਟਾਈਮ ਨਹੀਂ ਰਿਹਾ।
ਹੂੰ ਹੂੰ
ਕਿਸੇ ਵੇਲੇ ਟਾਈਮ ਹੁੰਦਾ ਸੀ, ਉਹ ਵੀ ਚੀਜ਼ ਇਫੈਕਟ ਕਰਦੇ ਆ।
ਬਿਲਕੁਲ, ਸਟ੍ਰੈਸ, ਇਹ ਵੀ ਲਾਈਫ ਸਟਾਈਲ ਹੈ।
ਹੂੰ
ਹੁਣ ਤੁਸੀਂ ਖਾਲੀ ਪੇਟ ਰੱਖੋਗੇ, ਅੰਦਰ ਕੀ ਬਣੇਗਾ? ਤੇਜ਼ਾਬ ਬਣੇਗਾ, ਉਹ ਤੁਹਾਡੀ ਫੂਡ ਪਾਈਪ ਨੂੰ ਇਫੈਕਟ ਕਰੇਗਾ।
ਹੂੰ
ਸੋ ਇਹ ਚੀਜ਼ਾਂ, ਉਸ ਤੋਂ ਬਾਅਦ ਤੁਸੀਂ ਮਸਾਲੇਦਾਰ ਖਾਣਾ ਖਾਓਗੇ, ਉਹ ਵੀ ਤੁਹਾਡੀ ਫੂਡ ਪਾਈਪ ਨੂੰ ਇਫੈਕਟ ਕਰੇਗੀ, ਗਲੇ ਨੂੰ ਇਫੈਕਟ ਕਰੇਗੀ। ਤੁਸੀਂ ਉਹਦੇ ਉੱਤੋਂ ਸਮੋਕਿੰਗ ਕਰ ਰਹੇ ਹੋ, ਲੌਂਗ ਕਿਉਂ ਲੇਟ ਹੁੰਦੇ ਖਾਣਾ ਖਾਣ ਵਾਸਤੇ? ਨਾਰਮਲੀ ਬਿਜ਼ੀ ਆ ਡਰਿੰਕਿੰਗ ਤੇ ਸਮੋਕਿੰਗ ਦੇ ਵਿੱਚ, ਇਸੇ ਕਰਕੇ ਸਾਡਾ ਖਾਣਾ ਜਿਹੜੀ ਮੇਨ ਚੀਜ਼ ਆ ਉਹ ਲੇਟ ਹੋ ਜਾਂਦੀ ਹੈ।
ਹੂੰ
ਜਾਂ ਅੱਜ ਕੱਲ੍ਹ ਮੈਂ ਸੁਸਾਇਟੀ 'ਚ ਇਹ ਦੇਖਿਆ, ਡਰਿੰਕ ਕਰਨਗੇ, ਫਿਰ ਉਹਨਾਂ ਦੀ ਭੁੱਖ ਖਤਮ ਹੋ ਜਾਂਦੀ ਹੈ, ਉਹਦੇ ਕਰਕੇ ਸਾਡੇ ਅੰਦਰ ਨੁਕਸਾਨ ਕਿੰਨਾ ਹੁੰਦਾ।
ਹੂੰ
ਇਹ ਸਾਰਾ ਲਾਈਫ ਸਟਾਈਲ ਓਰੀਐਂਟਡ ਹੈਗਾ, ਅਸੀਂ ਇੱਧਰ ਨੂੰ ਜ਼ਿਆਦਾ ਜਾ ਰਹੇ ਹਾਂ। ਬਟ ਇਹ ਸੁਸਾਇਟੀ, ਜਸਟ ਕਿ ਸੁਸਾਇਟੀ ਇੱਦਾਂ ਜਾ ਰਹੀ ਹੈ, ਸਾਨੂੰ ਰੈਟ ਰੇਸ ਨਹੀਂ ਰੱਖ, ਮਤਲਬ ਇਹ ਨਹੀਂ ਕਿ ਭੱਜ ਦੌੜ, ਉਹ ਵੀ ਇੱਧਰ ਦੌੜ ਰਿਹਾ, ਮੈਂ ਵੀ ਉੱਧਰ ਦੌੜਾਂ, ਇਹ ਨਹੀਂ ਕਰਨਾ ਚਾਹੀਦਾ।
ਮੇਰੇ ਬਹੁਤ ਸਾਰੇ ਦੋਸਤ ਆਰਗੈਨਿਕ ਐਗਰੀਕਲਚਰ ਨਾਲ ਜੁੜੇ ਹੋਏ ਨੇ, ਖੇਤੀ ਕਰਦੇ ਨੇ, ਉਹ ਆਪਣੇ ਆਪਣੇ ਸੈਮੀਨਾਰ ਵੀ ਕਰਦੇ ਨੇ।
ਹੂੰ
ਪੁਰਾਣੇ ਜਿਹੜੇ ਸਾਡੇ ਮਿਲਸ ਹੈਗੇ ਨੇ ਉਹਨਾਂ ਦੀ ਖੇਤੀ ਕਰਦੇ ਨੇ, ਕੋਦਰੇ, ਬਾਜਰੇ, ਰਾਗੀ ਦੀ ਬੀ ਕੀਪਿੰਗ ਕਰਦੇ ਨੇ, ਬਹੁਤ ਸਾਰਾ ਉਹ ਲੋਕਾਂ ਨੂੰ ਅਵੇਅਰ ਕਰਦੇ ਆ।
ਬਿਲਕੁਲ ਬਿਲਕੁਲ।
ਉਹ ਮੇਨ ਜਿਹੜਾ ਹੈਗਾ ਕਾਰਨ ਆ ਪੰਜਾਬ ਦੇ ਵਿੱਚ ਕੈਂਸਰ ਦਾ, ਹੋਰ ਵੀ ਬਹੁਤ ਕਾਰਨ ਹੋ ਸਕਦੇ ਤੁਸੀਂ ਗਿਣਾਏ ਨਹੀਂ, ਪਰ ਮੇਨ ਉਹ ਹਰੀ ਕ੍ਰਾਂਤੀ ਨੂੰ ਮੰਨਦੇ ਆ ਵੀ ਜਦੋਂ ਹਰੀ ਕ੍ਰਾਂਤੀ ਆਈ ਆ ਉਦੋਂ ਪੰਜਾਬ ਨੇ ਦੇਸ਼ ਦਾ ਢਿੱਡ ਤਾਂ ਭਰਤਾ, ਗੋਦਾਮ ਭਰਤੇ, ਕਣਕ ਵਾਧੂ ਕਰਤੀ, ਪਰ ਅਸੀਂ ਕੈਂਸਰ ਬੀਜ ਲਿਆ।
ਯੈਸ, ਨੇਚਰ, ਹਾਂ ਹਾਂ, ਆਪਣਾ ਖਾ ਬੀਜ ਲਿਆ, ਬਿਲਕੁਲ ਸਹੀ ਗੱਲ ਹੈ। ਉਹ ਕਿਉਂਕਿ ਉਹ ਚਾਹੁੰਦੇ ਕਿ ਅਸੀਂ ਜਲਦੀ ਸਾਡੀ ਉਪਜਾਊ ਹੋ ਜਾਏ, ਸਾਡੀ ਖੇਤੀ ਛੇਤੀ ਹੋ ਜਾਏ, ਉਹਦੇ ਲਈ ਕੀ ਕਰਦੇ ਹੋ?
ਹੂੰ
ਦਵਾਈਆਂ ਪਾਉਂਦੇ ਆ, ਛਿੜਕਾਓ ਕਰਦੇ ਆ, ਤਾਂ ਉਹ ਮਿਲ ਤਾਂ ਜਾਂਦੀਆਂ ਸਬਜ਼ੀਆਂ, ਪਰ ਕਿਸ ਤਰ੍ਹਾਂ ਦੀ ਮਿਲਦੀ ਹੈ?
ਜੀ
ਧਰਤੀ ਦੇ ਵਿੱਚ ਅਸੀਂ ਕੀ ਪਾ ਦਿੱਤਾ? ਸਾਰੇ ਨਸ਼ੇਦਾਰ ਚੀਜ਼ਾਂ ਪਾ ਦਿੱਤੀਆਂ, ਔਰ ਅਗਲੀ ਅਗਲੀ ਖੇਤੀ ਕਿਸ ਤਰ੍ਹਾਂ ਦੀ ਹੋਏਗੀ ਤੁਸੀਂ ਸਮਝ ਸਕਦੇ ਹੋ। ਸਾਡੀ ਜਨਰੇਸ਼ਨ ਕਿੱਧਰ ਜਾ ਰਹੀ ਹੈ, ਸਾਨੂੰ I think ਇਹ ਦੇਖਣਾ ਚਾਹੀਦਾ। ਅੱਜ ਅਸੀਂ ਬੀਜ ਰਹੇ ਹਾਂ, ਇਹਨੂੰ ਕੱਟਣਾ ਕਿਹਨੇ? ਸਾਡੀ ਜਨਰੇਸ਼ਨ ਨੇ।
ਹੂੰ
ਜੋ ਅਸੀਂ ਅੱਜ ਉਗਾ ਰਹੇ ਹਾਂ ਉਹਨਾਂ ਲਈ ਬਹੁਤ ਨੁਕਸਾਨ ਹੋਏਗਾ। ਕਾ ਇੰਨਾ ਜ਼ਿਆਦਾ ਕਾਰ ਪੋਲਿਊਸ਼ਨ, ਹਰ ਇੱਕ ਨੂੰ ਆਪਣੀ ਗੱਡੀ ਚਾਹੀਦੀ ਹੈ, ਮਤਲਬ ਸਾਨੂੰ ਥੋੜ੍ਹਾ ਉਹਦੇ 'ਤੇ ਵੀ ਧਿਆਨ ਰੱਖਣਾ ਚਾਹੀਦਾ। ਜਾਂ ਸਮੋਕ, ਐਨਵਾਇਰਮੈਂਟ ਦੇ ਵਿੱਚ ਤੁਸੀਂ ਕਦੀ ਸਾਫ਼ ਆਸਮਾਨ ਨਹੀਂ ਦੇਖਿਆ ਹੋਏਗਾ।
ਬਿਲਕੁਲ।
ਉਹ ਕਿੱਥੇ ਚਲਾ ਗਿਆ? ਸਾਰਾ ਕੁਝ ਇਹ ਪੋਲਿਊਸ਼ਨ ਹੀ ਹੈਗੀ ਜੋ ਅਸੀਂ ਐ- ਅਸੀਂ ਕੌਣ ਐਡ ਕਰ ਰਿਹਾ? Human being. Pollution, population ਵੱਧ ਰਹੀ ਹੈ, ਪੇੜ ਕੱਟ ਰਹੇ ਆ। ਦੇਖੋ, ਸਭ ਤੋਂ ਵੱਡੀ ਗੱਲ।
ਬਿਲਕੁਲ।
ਕਿਉਂ? ਕਿਉਂਕਿ ਐਵਰੀਬਾਡੀ ਵਾਂਟਸ, ਸਭ ਨੂੰ ਘਰ ਚਾਹੀਦਾ, ਕਾਲੋਨੀਜ਼ ਚਾਹੀਦੀਆਂ, ਪੇੜ ਕੱਟਦੇ, ਜੰਗਲ ਖਤਮ ਹੁੰਦੇ ਜਾ ਰਹੇ ਹੈ, ਗ੍ਰੀਨਰੀ ਖਤਮ ਹੋ ਜਾ ਰਹੀ, ਕਲਾਈਮੇਟ ਚੇਂਜ ਕਿੰਨਾ ਤੁਸੀਂ ਦੇਖ ਰਹੇ ਹੋ।
ਜੀ।
ਇਹ ਸਭ ਚੀਜ਼ਾਂ ਸਾਨੂੰ ਇਸ ਵੱਲ ਪ੍ਰਮੋਟ ਕਰ ਰਹੀਆਂ।
ਮੈਂ ਜਦੋਂ ਅ, ਕਿਸੇ ਬੰਦੇ ਨੂੰ ਜਾਂ ਕਿਸੇ ਦੇ ਪਰਿਵਾਰ 'ਚ ਇਸ ਤਰ੍ਹਾਂ ਦੀ ਟ੍ਰੈਜਡੀ ਹੁੰਦੀ ਹੈ, ਕੈਂਸਰ ਨਾਲ ਪੀੜਤ ਹੋ ਜਾਂਦਾ, ਫਿਰ ਉਹ ਬੰਦਾ ਗਿਆਨ ਵੰਡਣ ਲੱਗ ਜਾਂਦਾ। ਉਦੋਂ ਅਸੀਂ ਅਵੇਅਰ ਹੋ ਜਾਂਦੇ ਹਾਂ, ਉਦੋਂ ਅਸੀਂ ਲੋਕਾਂ ਨੂੰ ਗਿਆਨ ਵੰਡਦੇ ਹਾਂ ਵੀ ਯਾਰ, ਆਹ ਸਬਜ਼ੀਆਂ ਨਾ ਖਾਓ।
ਹੂੰ।
ਮੈਂ ਬਹੁਤ ਸਾਰੇ ਕਿਸਾਨਾਂ ਨੂੰ ਇਹੋ ਜਿਹਿਆਂ ਨੂੰ ਵੇਖਿਆ ਜਿਹੜੇ ਆਪਣੇ ਖੇਤ ਦੇ ਵਿੱਚ ਪੂਰੀ ਅ, ਜ਼ੋਰਦਾਰ ਵਰਤੋਂ ਨਾਲ ਜਿਹੜਾ ਹੈ ਕਰਦੇ ਆ, ਅ, ਯੂਰੀਆ ਵੀ ਪਾਉਂਦੇ ਆ, ਛਿੜਕਾਓ ਵੀ ਪਾਉਂਦੇ ਆ।
ਛਿੜਕਾਅ ਵਗੈਰਾ। ਹੂੰ।
ਉਹ ਆਪਦੇ ਖਾਣ ਲਈ ਕਣਕ ਰਾਜਸਥਾਨ ਤੋਂ ਮੰਗਵਾਉਂਦੇ ਆ ਜਾਂ ਐਮਪੀ ਤੋਂ ਮੰਗਵਾਉਂਦੇ ਆ।
ਐਮਪੀ ਤੋਂ ਮੰਗਵਾਉਂਦੇ।
ਉਹ ਫਿਰ ਬੜੇ ਫਖਰ ਨਾਲ ਦੱਸਣਗੇ, ਯਾਰ ਅਸੀਂ ਦਸ ਹਜ਼ਾਰ ਨੂੰ ਕੁਆਂਟਲ ਜਿਹੜੀ ਹੈਗੀ ਆ ਕਣਕ ਲਈ ਆ, ਆਰਗੈਨਿਕ ਕਣਕ ਲਈ ਆ।
ਹੂੰ ਹੂੰ
ਪਰ ਉਹ ਤੁਸੀਂ ਕੀ ਬੀਜਿਆ?
ਹੂੰ ਕੀ ਇਹ ਇਹ ਨਾ ਤੁਸੀਂ ਆਪਣੀ ਕੌਨਸ਼ੀਅਸ, ਮੈਂ ਕਹਿੰਦੀ ਆਪਣਾ ਅੰਦਰ ਆਤਮਾ ਨੂੰ ਜਗਾਓ।
ਤੁਸੀਂ ਖੇਤ 'ਚ ਜਿਹੜੀ ਤੁਸੀਂ ਬੀਜੀ ਉਹ ਵੀ ਤਾਂ ਖਾਣੀ ਹੈ ਕਿਸੇ ਨੇ। ਹੂੰ।
ਸਭ ਨੂੰ ਜਗਾਉਣਾ ਚਾਹੀਦਾ ਕਿ ਅਸੀਂ ਆਪਣੇ ਲਈ ਵੀ ਅੱਛਾ ਰੱਖੀਏ ਤੇ ਬਾਕੀਆਂ ਲਈ ਵੀ ਅੱਛਾ ਬਣਾਈਏ। ਤੁਸੀਂ ਤਾਂ ਅੰਨਦਾਤਾ ਹੋ, ਕਿਸਾਨ ਅੰਨਦਾਤਾ ਹੈ, ਉਹਨੇ ਸਭ ਨੂੰ ਖਾਣਾ ਦੇਣਾ ਹੈ ਔਰ ਉਸੇ ਖਾਣੇ ਦੇ ਨਾਲ ਸਾਨੂੰ ਅੱਗੇ ਲਾਈਫ, ਜ਼ਿੰਦਗੀ ਮਿਲਣੀ ਹੈ।
ਜੀ।
ਤਾਂ ਉਹ ਜੇ ਉਹ ਅੱਛਾ ਕਰਨਗੇ, ਸਭ ਲਈ ਅੱਛਾ ਹੋਏਗਾ। ਮੈਂ ਸਿਰਫ ਉਹਨਾਂ ਨੂੰ ਬਲੇ ਉਹਨਾਂ ਨੂੰ ਨਹੀਂ ਕਹਿੰਦੀ, ਪਰ ਉਹ ਵੀ ਕਿਸੇ ਸੁਸਾਇਟੀ ਜਾਂ ਕਿਸੇ ਕਹਿੰਦੇ ਨਾ ਮਾਹੌਲ ਦੇ ਕਰਕੇ ਉਹ ਸਭ ਚੀਜ਼ਾਂ ਹੋ ਗਈਆਂ ਨੇ, ਇੱਕ ਪਾਰਟ ਬਣ ਗਏ ਨੇ ਸੁਸਾਇਟੀ।
ਜੀ। ਪਾਰਟ ਬਣ ਗਏ ਨੇ ਉਸ।
ਉਹ ਕਹਿੰਦੇ ਉਹ ਕਰ ਰਿਹਾ ਤਾਂ ਮੈਂ ਵੀ ਕਰਾਂ, ਮੈਂ ਕਰ ਰਿਹਾ ਤਾਂ ਉਹ ਵੀ ਕਰੇ। ਸੋ ਇਹ ਚੀਜ਼ਾਂ
ਬਹੁਤ ਚੀਜ਼ਾਂ ਤਾਂ ਫੈਸ਼ਨ ਦਾ ਹਿੱਸਾ ਬਣ ਗਈਆਂ, ਸਾਡਾ ਸਟੇਟਸ ਸਿੰਬਲ ਬਣ ਗਈਆਂ।
ਦੇਖਾ ਦੇਖੀ ਦੇਖਾ ਦੇਖੀ
ਜੇ ਸਾਹਮਣੇ ਵਾਲਾ ਕਾਫੀ ਡਿਸਪੋਜ਼ਲ ਦੇ ਵਿੱਚ ਪੀ ਰਿਹਾ ਤੇ ਅਸੀਂ ਸਟੀਲ ਦੇ ਗਲਾਸ 'ਚ ਪੀ ਰਹੇ ਹਾਂ, ਅਸੀਂ ਗਿਲਟੀ ਫੀਲ ਕਰਾਂਗੇ। ਪਰ ਇਹ ਨਹੀਂ ਪਤਾ ਹੈ ਵੀ ਉਹ ਡਿਸਪੋਜ਼ਲ ਸਾਡੇ ਲਈ ਕਿੰਨਾ।
ਬਿਲਕੁਲ। ਉਹ ਡਿਸਪੋਜ਼ੇਬਲ ਕਿੰਨਾ ਨੁਕਸਾਨ ਦੇਗਾ। ਉਹ ਪਲਾਸਟਿਕ ਮਟੀਰੀਅਲ, ਉਹ ਜਿਹੜੇ ਅੱਜ ਕੱਲ੍ਹ ਆਰਟੀਫਿਸ਼ੀਅਲ ਉਹ ਆਉਂਦੇ ਦੂਸਰੇ ਗਲਾਸ ਮਟੀਰੀਅਲਸ, ਸਾਰੇ ਨੁਕਸਾਨ ਹੁੰਦੇ।
ਜੀ।
ਸਟੀਲ ਹਾਲੇ ਵੀ ਬੈਸਟ ਹੈ।
ਹੂੰ।
ਜਿਹੜਾ ਭਾਂਡੇ ਅਸੀਂ ਪੁਰਾਣੇ ਯੂਜ਼ ਕਰਦੇ ਸੀ, ਉਹਦੇ ਕੋਈ ਮੁਕਾਬਲਾ ਨਹੀਂ ਹੈਗਾ। ਜਿਸ ਤਰ੍ਹਾਂ ਖਾਣਾ ਅਸੀਂ ਦੇਸੀ ਘਿਓ ਖਾਂਦੇ ਹਾਂ, ਮੇਰੇ ਖਿਆਲ ਉਹ ਰਿਫਾਈਨਡ ਨਾਲੋਂ ਬੈਟਰ ਹੈ।
ਜੀ।
ਉਹ ਚੀਜ਼ਾਂ ਜਿਹੜੀਆਂ ਆਪਣੇ ਘਰ ਬਣਦੀਆਂ ਨੇ, ਉਹਦੇ ਵਰਗੀ ਕੋਈ ਰੀਸ ਨਹੀਂ ਹੈ।
ਇੱਕ ਅਹ, ਕਿੰਨੇ ਤਰ੍ਹਾਂ ਦਾ ਕੈਂਸਰ ਹੈ, ਮੇਲ ਫੀਮੇਲ ਆਪਾਂ ਅਗਰ ਦੇਖੀਏ?
ਦੇਖੋ, ਫੀਮੇਲਸ ਦੇ ਵਿੱਚ ਸਭ ਤੋਂ ਜ਼ਿਆਦਾ ਬ੍ਰੈਸਟ ਕੈਂਸਰ, ਯੂਟਰਸ ਦਾ ਕੈਂ ਬੱਚੇਦਾਨੀ ਦਾ ਕੈਂਸਰ, ਉਹਦੇ ਦੋ ਹਿੱਸੇ ਹੁੰਦੇ ਨੇ, ਸਰਵਿਕਲ ਕੈਂਸਰ, ਐਂਡੋਮੈਟਰੀਅਮ, ਸਾਰਾ ਕਾਮ ਉਹ ਦੋਨੋਂ ਕਾਮਨ ਹੈਗੇ।
ਜੀ। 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 ਜੀ।
ਫੀਮੇਲਸ 'ਚ ਇਹ ਤਿੰਨੋਂ ਕੈਂਸਰ ਕਾਮਨ ਹੈ। ਈਵਨ ਇੰਟੈਸਟਾਈਨ ਦਾ ਕੈਂਸਰ, ਲੰਗਸ ਦਾ ਕੈਂਸਰ, ਫੇਫੜਿਆਂ ਦਾ ਕੈਂਸਰ ਵੀ ਫੀਮੇਲਸ 'ਚ ਵੱਧਦਾ ਜਾ ਰਿਹਾ।
ਜੀ। ਜੀ।
ਕਿਉਂ? ਕਿਉਂਕਿ ਸਮੋਕਿੰਗ ਹੁਣ ਸਿਰਫ ਮੇਲਸ ਨਹੀਂ ਕਰਦੇ, ਬੀੜੀ ਸਿਗਰਟ ਫੀਮੇਲਸ ਵੀ ਕਰਦੀਆਂ ਨੇ।
ਹੂੰ।
ਡਰਿੰਕ ਸਿਰਫ ਮੇਲਸ ਨਹੀਂ ਕਰਦੇ, ਫੀਮੇਲਸ ਵੀ ਕਰਦੀਆਂ ਨੇ। ਸੋ ਇਹ ਸਾਰੀਆਂ ਚੀਜ਼ਾਂ ਇਹਨਾਂ ਕੈਂਸਰ 'ਚ ਫੀਮੇਲਸ 'ਚ ਵੀ ਵੱਧ ਰਹੇ।
ਹੂੰ।
ਮੇਲਸ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਹੁੰਦਾ ਗਲੇ ਦਾ ਤੇ ਹੈਡ ਐਂਡ ਨੈਕ ਜਿਹਨੂੰ ਕਹਿੰਦੇ, ਗਲੇ ਦਾ, ਔਰ ਦੂਸਰਾ ਲੰਗਸ, ਫੇਫੜਿਆਂ ਦਾ ਕੈਂਸਰ, ਤੀਸਰਾ ਪ੍ਰੋਸਟੇਟ, ਗਦੂਦ ਜਿਹਨੂੰ ਕਹਿੰਦੇ, ਉਹਦਾ ਕੈਂਸਰ ਕਾਫੀ ਜ਼ਿਆਦਾ ਹੈਗਾ, ਉਹ ਵੀ ਵੱਧ ਰਿਹਾ ਹੈਗਾ।
ਜੀ। ਹੂੰ। ਹੂੰ। ਜੀ।
ਸੋ ਇਹ ਚੀਜ਼ਾਂ ਮੇਲਸ ਦੇ ਵਿੱਚ ਇਹ ਕੈਂਸਰਸ ਕਾਫੀ ਜ਼ਿਆਦਾ ਦੇਖੇ ਜਾਂਦੇ ਔਰ ਸਾਰੇ ਕਿਤੇ ਨਾ ਕਿਤੇ ਡਰਿੰਕਿੰਗ ਤੇ ਸਮੋਕਿੰਗ, ਜੇ ਦੋਨੋਂ ਚੀਜ਼ਾਂ ਇਕੱਠੀਆਂ ਕੀਤੀਆਂ ਜਾਣ ਤੇ ਉਹ ਉਹ ਸਭ ਤੋਂ ਜ਼ਿਆਦਾ ਡੇਂਜਰਸ। ਇੱਕ ਤਾਂ ਹੁੰਦਾ ਸਿਰਫ ਡਰਿੰਕ, ਸਿਰਫ ਸਮੋਕਿੰਗ ਕਰਦੇ ਔਰ ਬਹੁਤ ਸਮੋਕਿੰਗ ਹੈ, ਔਰ ਇਹ ਇਕੱਠੀਆਂ ਬਹੁਤ ਡੇਂਜਰਸ ਹੁੰਦੀਆਂ।
ਔਰ ਮੋਸਟਲੀ ਲੋਕ ਕਰਦੇ ਨੇ, ਪੈਗ ਲਾਉਣ ਤੋਂ ਬਾਅਦ ਹਰ ਕੋਈ ਸਮੋਕਿੰਗ ਕਰਦਾ।
ਡਾਇਰੈਕਟ ਹੈ ਇਹਦਾ ਕਨੈਕਸ਼ਨ ਵਿਦ ਕੈਂਸਰ।
ਜੇ ਆਪਾਂ ਇਸ ਤੋਂ ਬਚ ਸਕੀਏ ਤਾਂ I think ਕਾਫੀ ਚੀਜ਼ਾਂ ਤੋਂ ਬਚ ਸਕਦੇ ਹਾਂ।
ਇੱਕ ਕੈਂਸਰ ਨੂੰ ਲੈ ਕੇ ਇਹ ਜ਼ਰੂਰ ਕਿਹਾ ਜਾਂਦਾ ਵੀ ਤਾਂ ਫਸਟ ਸੈਕੰਡ ਸਟੇਜ ਤੇ ਨਹੀਂ ਪਤਾ ਲੱਗਦਾ, ਬਹੁਤ ਪੇਸ਼ੈਂਟਸ ਨੂੰ ਥਰਡ ਸਟੇਜ ਤੇ ਜਾ ਕੇ ਪਤਾ ਲੱਗਦਾ, ਉਦੋਂ ਤੱਕ ਸਮਾਂ ਬਹੁਤ ਨਿਕਲ ਚੁੱਕਿਆ ਜਾਂਦਾ ਹੁੰਦਾ।
ਨਹੀਂ, ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ। ਮੈਂ ਨਹੀਂ ਮੰਨਾਂਗੀ ਇਸ ਗੱਲ ਤੋਂ ਕਿ ਕੁਝ ਜੇ ਸਾਨੂੰ ਪਤਾ ਹੈ, ਜਿਸ ਤਰ੍ਹਾਂ ਮੈਂ ਅੱਜ ਅਵੇਅਰਨੈਸ ਦਿੱਤੀ ਹੈ ਵੀ ਆਹ ਵਾਲੀਆਂ ਸਿੰਪਟਮਸ ਔਰ ਸਾਈਨਸ ਹੈਗੇ ਨੇ ਕੁਝ ਕੈਂਸਰਸ, ਅਗਰ ਤੁਸੀਂ ਆਪਣੇ ਮਾਈਂਡ 'ਚ ਰੱਖੋਗੇ ਔਰ ਆਪਣੀ ਬਾਡੀ ਨਾਲ ਅਵੇਅਰ ਹੈਗੇ ਹੋ ਤਾਂ ਤੁਸੀਂ ਉਹ ਪਕੜ ਸਕਦੇ ਹੋ।
ਜੀ।
ਜੇ ਗਿਲਟੀ ਹੈ ਜਿਹੜੀ ਨਹੀਂ ਠੀਕ ਹੋ ਰਹੀ, ਆਵਾਜ਼ ਹੈ ਬਦਲਾਵ ਆ ਗਿਆ ਨਹੀਂ ਠੀਕ ਹੋ ਰਿਹਾ, ਖਾਂਸੀ ਹੈ ਲੰਬੇ ਟਾਈਮ ਦੀ, ਬੁਖਾਰ ਆ ਰਿਹਾ ਨਹੀਂ ਠੀਕ ਹੋ ਰਿਹਾ, ਉਹਨਾਂ ਨੂੰ ਇਮੀਡੀਏਟਲੀ ਡਾਕਟਰ ਨੂੰ ਚੈੱਕ ਕਰਾਓ। ਮੋਸਟਲੀ ਅਸੀਂ ਕੈਚ ਕਰ ਸਕਦੇ ਹਾਂ, ਬਟ ਜਿਹੜੀ ਅੰਦਰੋਂ ਹੁੰਦੀ ਹੈ ਨਾ ਇਗਨੋਰੈਂਸ, ਮੈਨੂੰ ਨਹੀਂ ਹੋ ਸਕਦਾ ਇਹ ਕੈਂਸਰ, ਉਹ ਸਾਨੂੰ ਲੇਟ ਸਟੇਜ ਤੇ ਲੈ ਕੇ ਜਾਂਦੀ ਹੈ। ਅਸੀਂ ਮੰਨਦੇ ਨਹੀਂ ਕਿ ਨਹੀਂ ਨਹੀਂ ਇਹ ਪ੍ਰੋਬਲਮ ਹੈ, ਨਹੀਂ ਨਹੀਂ ਇਹ ਤਾਂ ਆਮ ਹੋਣੀ ਹੈ, ਮੈਨੂੰ ਉਹ ਕੈਂਸਰ ਨਹੀਂ ਹੋ ਸਕਦਾ। ਇਹ ਚੀਜ਼ਾਂ ਸਾਨੂੰ ਲੇਟ ਸਟੇਜ ਤੇ ਲੈ ਕੇ ਜਾਂਦੀਆਂ।
ਮੈਂ ਇਸੇ ਪਾਸੇ ਵੱਲ ਹੀ ਆ ਰਿਹਾ ਸੀ। ਅਣਗਹਿਲੀਆਂ, ਇਗਨੋਰੈਂਸ ਸਾਡੇ ਤੋਂ ਕਿਹੜੇ-ਕਿਹੜੇ ਸਟੈਪ ਹੁੰਦੇ ਜਿੱਥੇ ਅਸੀਂ ਕਰ ਜਾਂਦੇ ਹਾਂ?
ਇੱਕ ਅਣਗਹਿਲੀਆਂ, ਹੁਣ ਜਿੱਦਾਂ ਫੀਮੇਲ ਤੁਸੀਂ ਲੈ ਲਓ ਗਿਲਟੀ ਹੋਏਗੀ, ਉਹਨੂੰ ਪਤਾ ਹੈ ਕਿ ਬ੍ਰੈਸਟ ਵਿੱਚ ਗਿਲਟੀ ਹੈ, ਪਰ ਉਹ ਉਹਨੂੰ ਇਗਨੋਰ ਕਰ ਦੇਗੀ।
ਜੀ,
ਕਿਉਂ? ਮੈਨੂੰ ਘਰ ਦੇ ਕੰਮ ਪਏ, ਮੈਂ ਬੱਚੇ ਦੇਖਣੇ, ਬੱਚੇ ਵਿਆਹਣੇ, ਬੱਚਿਆਂ ਦਾ ਧਿਆਨ ਰੱਖਣਾ। ਉਹ ਇਹਨਾਂ ਚੀਜ਼ਾਂ ਪਿੱਛੇ ਉਹਨੂੰ ਛੁਪਾ ਕੇ ਰੱਖੇਗੀ, ਦੱਸੇਗੀ ਨਹੀਂ। ਇੱਕ ਉਹ ਜਿਹੜੀ ਅੱਜਕੱਲ ਹਲੇ ਵੀ ਸੁਸਾਇਟੀ ਦੇ ਵਿੱਚ ਚੱਲ ਰਿਹਾ ਵੀ ਕੈਂਸਰ ਮੀਨਸ ਇਹਨੂੰ ਪੇਸ਼ੈਂਟ ਮਤਲਬ ਉਹਨੂੰ ਬੁਰਾ ਮੰਨਿਆ ਜਾਂਦਾ, ਇੱਕ ਸੁਸਾਇਟੀ ਵਿੱਚ ਉਹ ਕਾਲਾ ਦਾਗ ਮੰਨਿਆ ਜਾਂਦਾ, ਇਸ ਕਰਕੇ ਵੀ ਉਹ ਅਣਗਹਿਲੀਆਂ ਛੁਪਾਉਂਦੇ ਨੇ ਵੀ ਜਾਂ ਪੈਸੇ ਪੈਸੇ ਲੱਗ ਜਾਣਗੇ ਮੇਰੇ ਉੱਤੇ, ਅੱਗੇ ਮੇਰੇ ਬੱਚਿਆਂ ਦਾ ਕੀ ਹੋਏਗਾ। ਬਹੁਤ ਸਾਡੇ ਕੋਲ ਮਰੀਜ਼ ਆਉਂਦੇ ਨੇ, ਸੋਚਦੇ ਨੇ, ਮੈਂ ਪੁੱਛਾਂਗੀ ਤੁਸੀਂ ਦੱਸਿਆ ਕਿਉਂ ਨਹੀਂ? ਡਾਕਟਰ ਸਾਹਿਬ ਮੇਰੀ ਬੇਟੀ ਸੀ, ਉਹਦਾ ਵਿਆਹ ਕਰਨਾ ਸੀਗਾ। ਸੋ ਇਹ ਚੀਜ਼ਾਂ ਹੈ ਜਿਹੜੀਆਂ ਉਹ ਵੀ ਠੀਕ ਨੇ ਦੇਖੋ, ਪਰ ਮੈਂ ਇਹ ਕਵਾਂਗੀ ਕਿ ਨਹੀਂ, ਜੇ ਤੁਸੀਂ ਪਹਿਲਾਂ ਟਰੀਟ ਕਰਾ ਲਓਗੇ ਤੁਸੀਂ ਠੀਕ ਹੋ ਜਾਓਗੇ, ਤੇ ਅੱਗੇ ਪਤਾ ਲੱਗ ਜਾਏਗਾ ਮੇਰੀ ਬੇਟੀ ਦੀ ਸ਼ਾਦੀ ਨਹੀਂ ਹੋਏਗੀ। ਬਹੁਤ ਕਾਰਨ ਹੁੰਦੇ ਫੀਮੇਲਸ ਦੇ ਵਿੱਚ।
ਕਈਆਂ ਨੂੰ ਰਸੌਲੀ ਹੁੰਦੀ ਆ, ਪੱਥਰੀ ਹੁੰਦੀ ਆ, ਉਹ ਕਈ ਸਾਲ ਉਹਨਾਂ ਨੂੰ ਕੋਈ ਦਰਦ ਵਗੈਰਾ ਨਹੀਂ ਹੁੰਦਾ, ਉਹ ਐਦਾਂ ਹੀ ਤੁਰੇ ਫਿਰਦੇ ਰਹਿੰਦੇ ਆ, ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਰਸੌਲੀ ਦੇ ਪਿੱਛੇ ਤਾਂ ਕੈਂਸਰ ਬਣ ਗਿਆ।
ਹੂੰ ਦੇਖੋ, ਰਸੌਲੀਆਂ ਕਈ ਕੈਂਸਰ ਦਾ ਰੂਪ ਲੈ ਲੈਂਦੀਆਂ ਨੇ। ਸੋ ਅਗਰ ਰਸੌਲੀ ਵੀ ਹੈ ਤਾਂ ਉਹਨੂੰ ਡਾਕਟਰ ਨੂੰ ਦਿਖਾਓ, ਚੈੱਕਅਪ ਕਰਾਓ। ਕਹਿੰਦੇ ਨਾ ਜਿਹੜਾ ਆਪਾਂ ਡਾਕਟਰਸ ਹਰ ਹਸਪੀਟਲ 'ਚ ਬਣਿਆ ਹੋਇਆ ਅ ਹੈਲਥ ਕੇਅਰ ਚੈੱਕਅਪ, ਇੱਕ ਏਜ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਚੈੱਕਅਪ ਕਰਾਉਣਾ ਚਾਹੀਦਾ। ਉਹਦੇ 'ਚ ਪ੍ਰੋਟੋਕੋਲ ਬਣੇ ਹੁੰਦੇ ਨੇ ਵੀ ਇਸ ਏਜ ਦਾ ਹੈਗਾ, ਇਹ ਮੇਲ ਹੈ ਕਿ ਫੀਮੇਲ ਹੈ, ਇਹਨੇ ਆ ਚੈੱਕ ਕਰਵਾ ਲਓ, ਬੈਟਰ ਹੈ। ਕਾਫੀ ਚੀਜ਼ਾਂ ਅਸੀਂ ਉਸ ਤੋਂ ਪਕੜ ਲੈਂਦੇ ਹਾਂ।
ਪਰ ਸਾਡੇ ਤਾਂ ਸਿਸਟਮ ਜਿਹੜਾ ਹੈਗਾ ਗਾ ਜਾਂ ਜ਼ਿੰਦਗੀ ਦੇ ਰੁਝੇਵੇਂ ਕਹਿ ਲਈਏ, ਜਿੰਨਾ ਚਿਰ ਅਸੀਂ ਤੰਦਰੁਸਤ ਤੁਰੇ ਫਿਰਦੇ ਹਾਂ ਸਾਨੂੰ ਇਹ ਲੱਗਦਾ ਵੀ ਇਸ ਤਾਂ ਤੰਦਰੁਸਤ ਪਰ ਸਰੀਰ ਦੇ ਅੰਦਰ ਕੀ ਚੱਲ ਰਿਹਾ ਸਾਨੂੰ ਪਤਾ ਹੀ ਨਹੀਂ ਹੈ।
ਕੁਝ ਹੋ ਹੀ ਨਹੀਂ ਸਕਦਾ, ਉਹਦੇ ਲਈ ਹੈਲਥ ਚੈੱਕਅਪ ਜਿਹੜਾ ਤੁਸੀਂ ਦੇਖੋ ਫੋਰਨ ਕੰਟਰੀਜ਼ ਉਹਨਾਂ ਲਈ ਮਸਟ ਹੈ। ਉਹਨਾਂ ਨੂੰ ਕਾਲ ਆ ਜਾਂਦੀ ਹੈ ਕਿ ਤੁਹਾਡਾ ਹੈਲਥ ਚੈੱਕਅਪ ਡਿਊ ਹੈ, ਆਓ ਕਰਵਾ ਕੇ ਜਾਓ, ਔਰ ਉਹ ਕਰਵਾਉਂਦੇ ਨੇ।
ਵੈਸੇ ਕਿੰਨੀ ਕੁ ਉਮਰ ਤੋਂ ਬਾਅਦ ਕਰਵਾਉਣੇ ਚਾਹੀਦੇ ਆ?
ਪੈਂਤੀ ਇਅਰਸ ਤੋਂ ਬਾਅਦ ਕਰਵਾਉਣਾ ਚਾਹੀਦਾ।
ਰੈਗੂਲਰ ਸਾਲ ਦੇ ਵਿੱਚ,
ਸਾਲ ਦੇ ਇੱਕ ਵਾਰੀ ਕਰਾਓ, ਜ਼ਰੂਰ ਕਰਵਾਉਣਾ ਚਾਹੀਦਾ। ਸਿੰਪਲ ਟੈਸਟ ਆ, ਅਸੀਂ ਬਾਕੀ ਚੀਜ਼ਾਂ ਤੇ ਖਰਚ ਲਾਂਗੇ ਪਰ ਹੈਲਥ ਚੈੱਕਅਪ ਤੇ ਨਹੀਂ ਖਰਚਦੇ, ਇਹ ਜ਼ਰੂਰੀ ਹੈ ਸਾਡੇ।
ਰੱਬ ਨਾ ਕਰੇ ਕਿਸੇ ਨੂੰ ਇਹ ਬਿਮਾਰੀ ਲੱਗਦੀ ਆ, ਇੱਕ ਵਾਰ ਉਹਦੇ ਤੇ ਦੁੱਖਾਂ ਦਾ ਪਹਾੜ ਟੁੱਟਦਾ, ਮਾਨਸਿਕ ਤੌਰ ਤੇ ਉਹ ਆਪਣੇ ਆਪ ਨੂੰ ਇਹ ਸਮਝਣ ਲੱਗ ਜਾਂਦਾ ਵੀ ਬਸ ਹੁਣ ਇਸ ਤੋਂ ਬਾਅਦ ਤਾਂ ਮੌਤ ਹੀ ਆ, ਮੈਂ ਠੀਕ ਨਹੀਂ ਹੋਵਾਂਗਾ। ਮਾਨਸਿਕ ਤੌਰ ਤੇ ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਪਰ ਬਹੁਤ ਸਾਰੇ ਪੇਸ਼ੈਂਟ ਇਹੋ ਜਿਹੇ ਵੇਖੇ ਆ ਜਿਨ੍ਹਾਂ ਨੇ ਕੈਂਸਰ ਦੀ ਜੰਗ ਜਿੱਤੀ ਆ।
ਜਿੱਤੀ ਹੈ।
ਮੇਰੇ ਅੱਖਾਂ ਦੇ ਸਾਹਮਣੇ ਵੀ ਬਹੁਤ ਸਾਰੇ ਮੇਰੇ ਪਿੰਡਾਂ ਵੱਲ ਵੇਖੇ ਜਿਹੜੇ ਕਿਸੇ ਵੇਲੇ ਡਾਕਟਰ ਕਹਿਤਾ ਸੀ ਵੀ ਅਸੀਂ ਨਹੀਂ ਬਚਾਂਗੇ, ਪਰ ਉਹ ਕੰਮ ਕਰ ਰਹੇ ਆ ਵਧੀਆ, ਬਹੁਤ ਅੱਛਾ। ਅ, ਆਪਣੇ ਆਪ ਨੂੰ ਕਿਵੇਂ ਸੰਭਾਲਣ, ਹੱਲਾਸ਼ੇਰੀ ਕਿਵੇਂ ਦੇਣ ਉਹ ਵੀ ਇਹ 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 ਜੰਗ ਜਿੱਤੀ ਜਾ ਸਕਦੀ ਆ?
ਦੇਖੋ, ਇਹਨੂੰ ਕਹਿੰਦੇ ਆ ਸਾਈਕੋਲੋਜੀਕਲ ਐਸਪੈਕਟਸ।
ਜੀ।
ਜਿਹੜਾ ਅਸੀਂ ਪੇਸ਼ੈਂਟ ਦਾ ਹੌਸਲਾ ਵਧਾਉਣਾ ਹੈ, ਉਹਦੇ ਲਈ ਸਭ ਤੋਂ ਜ਼ਿਆਦਾ ਔਰ ਵੱਡੀ ਸਪੋਰਟ ਹੈ ਫੈਮਿਲੀ ਦੀ। ਡਾਕਟਰ ਦੀ ਤਾਂ ਹੋਏਗੀ ਹੋਏਗੀ, ਉਹ ਸੈਕਿੰਡ ਨੰਬਰ ਤੇ ਆਉਂਦਾ ਹੈ। ਸਭ ਤੋਂ ਪਹਿਲਾਂ ਤਾਂ ਫੈਮਿਲੀ ਨੇ ਉਹਨੂੰ ਇਹ ਨਹੀਂ ਕਹਿ ਦੇਣਾ, ਉਹ ਇਹਨੂੰ ਤਾਂ ਕਈ ਪੇਸ਼ੈਂਟ ਦੇਖੀ ਕੈਂਸਰ ਹੈ, ਇਹਨੂੰ ਅਲੱਗ ਕਰ ਦਿਓ, ਉਹ ਨਹੀਂ ਕਰਨਾ।
ਹੂੰ
ਉਹਨਾਂ ਨੂੰ ਤੁਸੀਂ ਹੌਸਲਾ ਦੇਣਾ ਹੈ, ਠੀਕ ਹੋ ਜਾਓਗੇ, ਸਪੋਰਟ ਪੂਰੀ, ਅਸੀਂ ਤੁਹਾਡੇ ਪਿੱਛੇ ਖੜੇ ਆ। ਅੱਧੀ ਸਪੋਰਟ ਤਾਂ ਉੱਦਾਂ ਆ ਜਾਂਦੀ। ਦੂਸਰੀ ਸ- ਦੂਸਰੀ ਸਪੋਰਟ ਮਿਲਦੀ ਡਾਕਟਰ ਤੋਂ। ਤੁਸੀਂ ਦੇਖੋ, ਮੇਰੇ ਪੇਸ਼ੈਂਟ ਜਦੋਂ ਮੇਰੇ ਕਮਰੇ ਚੋਂ ਬਾਹਰ ਨਿਕਲਦੇ ਆ, ਉੱਦਾਂ ਇਹ ਕਹਿ ਕੇ ਜਾਂਦੇ, ਡਾਕਟਰ ਸਾਹਿਬ, ਹੁਣ ਲੱਗਦਾ ਅਸੀਂ ਠੀਕ ਹੋ ਜਾਵਾਂਗੇ। ਕਿਉਂ? ਕਿਉਂਕਿ ਉਹਨਾਂ ਨੂੰ ਸਪੋਰਟ ਮਿਲੀ, ਉਹਨਾਂ ਨੂੰ ਹੌਸਲਾ ਅਫਜ਼ਾਈ ਮਿਲੀ। ਸੋ ਡਾਕਟਰ ਜਿਹੜਾ ਹੈ ਉਹ ਦੂਸਰਾ ਹੈਗਾ ਜਿਹੜਾ ਉਹਨੂੰ ਸਪੋਰਟ ਦੇ ਸਕਦਾ ਹੈ। ਤੀਸਰਾ ਹੈਗਾ ਜਿਹੜਾ ਆਪਾਂ ਰੱਖਿਆ ਹੋਇਆ, ਇੱਕ ਸਰਵਾਈਵਰ ਡੇ ਰੱਖਦੇ ਹਾਂ ਅਸੀਂ, ਇੱਕ ਪੇਸ਼ੈਂਟ ਤੋਂ ਦੂਸਰੇ ਪੇਸ਼ੈਂਟ ਤੋਂ ਹੌਸਲਾ। ਸੋ ਜਿਹੜਾ ਪੇਸ਼ੈਂਟ ਠੀਕ ਹੋ ਜਾਂਦਾ ਹੈ, ਜੇ ਉਹ ਹੌਸਲਾ ਦਿੰਦਾ ਹੈ ਦੂਸਰੇ ਪੇਸ਼ੈਂਟ ਨੂੰ, ਤੇ ਉਹਦੇ ਤੋਂ ਵੀ ਕਾਫੀ ਹੌਸਲਾ ਅਫਜ਼ਾਈ ਮਿਲਦੀ ਹੈ। ਉਹਦੇ ਨਾਲ ਪੇਸ਼ੈਂਟ ਨੂੰ ਕਾਫੀ will power strong ਹੁੰਦੀ ਹੈ ਤੇ ਉਹ ਕਾਫੀ ਅੱਗੇ ਤੱਕ ਆਪਣਾ ਟ੍ਰੀਟਮੈਂਟ ਕਰਾ ਲੈਂਦੇ ਨੇ।
ਸੋ ਅਖੀਰ ਤੇ ਮੈਮ, ਸਾਡੇ ਦਰਸ਼ਕਾਂ ਨੂੰ ਕੋਈ ਸੁਝਾਅ ਤਾਂ ਕਿ ਅ, ਕੋਈ ਵੀ ਛੋਟੀ ਮੋਟੀ ਬਿਮਾਰੀ ਵੀ ਉਹਨਾਂ ਨੂੰ ਨਾ ਲੱਗੇ। ਚਲੋ ਇਹ ਤਾਂ ਬਹੁਤ ਵੱਡੀ ਬਿਮਾਰੀ ਦੇ ਰਿਗਾਰਡਿੰਗ ਆਪਾਂ ਗੱਲ ਕੀਤੀ ਆ। ਕੋਈ ਲਾਈਫ ਸਟਾਈਲ ਕਿੱਦਾਂ ਦਾ ਰੱਖਣਾ, ਖਾਣ ਪੀਣ ਕਿੱਦਾਂ ਦਾ ਰੱਖਣਾ ਅਖੀਰ 'ਚ?
ਸੋ ਮੈਂ ਤਾਂ ਤਿੰਨ ਚਾਰ ਜ਼ਰੂਰ ਚੀਜ਼ਾਂ ਤੋਂ ਫੋਕਸ ਕਰਾਂਗੀ ਕਿ ਇੱਕ ਤਾਂ ਕੈਂਸਰ ਤੋਂ ਡਰਨ ਦੀ ਜ਼ਰੂਰਤ ਨਹੀਂ। ਕੈਂਸਰ ਕਿਉਰੇਬਲ, ਠੀਕ ਹੋਣ ਵਾਲਾ ਹੈ, ਜੇ ਅਸੀਂ ਉਹਨੂੰ ਅਰਲੀ ਸਟੇਜ, ਪਹਿਲੀ ਸਟੇਜ ਜਾਂ ਸ਼ੁਰੂਆਤ ਦੀ ਸਟੇਜ ਤੇ ਫੜ ਲਈਏ ਤਾਂ। ਉਹਦੇ ਲਈ ਤੁਹਾਡੀ ਅਵੇਅਰਨੈਸ, ਤੁਹਾਡਾ ਪਤਾ ਹੋਣਾ, ਤੁਹਾਡੀ ਜ਼ਰੂਰੀ ਪਤਾ ਹੋਣਾ ਚਾਹੀਦਾ ਮੇਰੇ ਸਰੀਰ 'ਚ ਕੀ ਹੋ ਰਿਹਾ। ਆਪਣਾ regular checkup, health checkup ਜ਼ਰੂਰ ਕਰਾਓ ਔਰ ਜਿੰਨਾ ਹੋ ਸਕੇ ਨੈਚੁਰਲ ਚੀਜ਼ਾਂ ਵੱਲ ਜਾਓ, ਆਰਟੀਫਿਸ਼ੀਅਲ ਚੀਜ਼ਾਂ ਬੰਦ ਕਰੋ। ਸਮੋਕਿੰਗ, ਐਲਕੋਹਲ, ਨਸ਼ਾਬਾਜ਼ੀ ਆਪਾਂ ਬੰਦ ਕਰੀਏ, ਉਹਦੇ ਨਾਲ ਕਾਫੀ ਫਾਇਦਾ ਮਿਲੇਗਾ। ਸੋ ਲਾਈਫ ਸਟਾਈਲ ਚੇਂਜ ਕਰੋ, ਅਸੀਂ ਇਸ ਤੋਂ ਬਚ ਸਕਦੇ ਹਾਂ, ਸੁਸਾਇਟੀ ਨੂੰ ਵੀ ਅਸੀਂ ਬਚਾ ਸਕਦੇ ਹਾਂ। ਪਰ ਜੇ ਅਨਫੋਰਚੂਨੇਟਲੀ ਜਾਂ ਮਤਲਬ ਬੈਡ ਕਿਸਮਤ ਨਾਲ ਹੋ ਵੀ ਗਿਆ ਹੈ, ਤਾਂ ਅਸੀਂ ਡਰਨਾ ਨਹੀਂ, ਕਿਉਂਕਿ ਹੁਣ ਸਾਡੇ ਕੋਲ ਇਦਾਂ ਦੇ ਟ੍ਰੀਟਮੈਂਟਸ ਹੈ ਜਿਹਦੇ ਨਾਲ ਅਸੀਂ ਇਸ ਚੀਜ਼ ਤੋਂ ਮੁਕਤੀ ਪਾ ਸਕਦੇ ਹਾਂ।
ਜੀ ਬਿਲਕੁਲ। ਮੈਮ, ਬਹੁਤ ਸ਼ੁਕਰੀਆ ਸਮਾਂ ਦਿੱਤਾ, ਬਹੁਤ ਅਹਿਮ ਜਾਣਕਾਰੀ ਸਾਡੇ ਨਾਲ ਤੁਸੀਂ ਸਾਂਝੀ ਕੀਤੀ ਆ। ਅ, ਅਸੀਂ ਅੱਗੇ ਤੋਂ ਵੀ ਕਦੇ ਤੁਹਾਡਾ ਸਬੱਬ ਬਣਦਾ ਜਾਂ ਅਸੀਂ DMC ਆਉਂਦੇ ਆ ਤਾਂ ਤੁਹਾਡੇ ਤੋਂ ਸਮਾਂ ਲੈਂਦੇ ਰਵਾਂਗੇ। ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, thank you.
ਅ, ਦੋਸਤੋ, ਬਹੁਤ ਅਹਿਮ ਜਾਣਕਾਰੀ ਮੈਮ ਡਾਕਟਰ ਸੰਧਿਆ ਸੂਦ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਕੈਂਸਰ ਨੂੰ ਹਰਾਇਆ ਜਾ ਸਕਦਾ ਹੈ, ਸਿਰਫ ਸਾਨੂੰ ਆਪਣਾ ਲਾਈਫ ਸਟਾਈਲ ਬਦਲਣ ਦੀ ਲੋੜ ਆ, ਸਾਨੂੰ ਥੋੜਾ ਜਿਹਾ ਮਾਨਸਿਕ ਤੌਰ ਤੇ ਸਟਰੋਂਗ ਹੋਣ ਦੀ ਲੋੜ ਆ ਤੇ ਨਾਲ ਜਿਹੜਾ ਹੈਗਾ ਸਾਨੂੰ ਅ, ਜਿਸ ਤਰ੍ਹਾਂ ਦੀ ਅਸੀਂ ਖੇਤੀ ਕਰ ਰਹੇ ਹਾਂ ਜਾਂ ਜਿਸ ਤਰ੍ਹਾਂ ਦਾ ਅਸੀਂ ਬੀਜ ਰਹੇ ਹਾਂ, ਤਾਂ ਇਹ ਸੋਚੀਏ ਕਿ ਜਿਹੜਾ ਬੀਜਿਆ ਉਹ ਵੱਢਣਾ ਵੀ ਹੈ, ਤਾਂ ਵੱਢਣਾ ਸਾਡੀ ਆਉਣ ਵਾਲੀ ਪੀੜ੍ਹੀ ਨੇ ਆ, ਤਾਂ ਉਹਨਾਂ ਨੂੰ ਇਹੀ ਸੋਚ ਕੇ ਅਸੀਂ ਬੀਜੀਏ ਕਿ ਉਹਨਾਂ ਨੂੰ ਕਦੇ ਬਠਿੰਡਾ ਤੋਂ ਜਾਣ ਵਾਲੀ ਬੀਕਾਨੇਰ ਵਾਲੀ ਟ੍ਰੇਨ ਤੇ ਨਾ ਚੜ੍ਹਨਾ ਪਵੇ। ਇਹ ਸਾਨੂੰ ਪਹਿਲਾਂ ਧਿਆਨ 'ਚ ਰੱਖਣਾ ਪੈਣਾ। ਸੋ ਇੰਨੀਆਂ ਕੁ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਗੱਲਬਾਤ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਆਗਿਆ ਲੈਂਦੇ ਹਾਂ, ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।